ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਮਹਾਨ ਬਖਸ਼ਿਸ਼ ਕੀਤੀ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਦਾ ਸਦਕਾ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ ਇਨਸਾਫ ਯਾਤਰਾ ਗੁਰੂਸਰ ਸਾਹਿਬ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਡੱਲਾ, ਲੇਹੜਕਾ, ਮਾਣੂਕੇ ਹੁੰਦੇ ਹੋਏ ਮਹਿੰਦਿਆਣਾ ਸਾਹਿਬ ਸਤਿਗੁਰਾਂ ਦੇ ਪਾਵਨ ਸਥਾਨਾਂ ਤੇ ਪਹੁੰਚੀ ਹੈ।
ਮਾਈਕ ਦੇ ਦੋ, ਮਾਈਕ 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 ਹਾਂ ਆ ਸੀ ਆ ਸੀ। ਹੋਰ ਛੇਤੀ ਛੇਤੀ ਖੋਲ, ਇੱਥੇ ਖੋਲ, ਖੋਲ ਲੈ।
ਸਤਿਗੁਰੂ ਅੱਗੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕੀਤੀ ਜਾਵੇਗੀ। ਉਪਰੰਤ ਸਤਿਗੁਰਾਂ ਦੇ ਪਾਵਨ ਦਰਬਾਰਾਂ ਦੀ ਹਾਜ਼ਰੀ ਭਰੀ ਜਾਵੇ। ਲੀਡਰ, ਭ੍ਰਿਸ਼ਟ ਅਫਸਰ ਤੇ ਭ੍ਰਿਸ਼ਟ ਅਕਾਲੀ ਆਗੂਆਂ ਦੀ ਮਿਲੀ ਭੁਗਤ, ਜਿਨ੍ਹਾਂ ਨੇ ਕੋਹ ਕੋਹ ਕੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ। ਸ਼ਹੀਦ ਕਰਨ ਤੋਂ ਬਾਅਦ ਭਗੌੜਾ ਕਰਾਰ ਦੇ ਕੇ ਉਹਨਾਂ ਰਿਪੋਰਟਾਂ ਨੂੰ ਦੱਬ ਕੇ ਰੱਖਿਆ ਇਕੱਤੀ ਸਾਲ ਦੇ ਕਰੀਬ, ਜਿਹੜੀਆਂ ਅੱਜ ਸਾਹਮਣੇ ਨਸ਼ਰ ਹੋਈਆਂ। ਤੇ ਅੱਜ ਅਸੀਂ ਜਿੱਥੇ ਭਾਈ ਸਾਹਿਬ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ ਇਹ ਇਨਸਾਫ ਯਾਤਰਾ ਲੈ ਕੇ ਇੱਥੇ ਪਹੁੰਚੇ ਆ, ਉੱਥੇ ਅਸੀਂ ਸਿੱਖ ਸੰਗਤਾਂ ਨੂੰ ਜਾਗਰੂਕ ਕਰਦੇ ਆ। ਗੁਰੂ ਕੇ ਸਿੱਖੋ, ਪੰਥ ਵਿੱਚ ਵੜੀਆਂ ਭੇਡਾਂ ਨੂੰ ਜ਼ਰੂਰ ਪਛਾਣਿਓ, ਤਾਂ ਕਿ ਭਵਿੱਖ ਵਿੱਚ ਦੁਬਾਰਾ ਬੇਗੁਨਾਹ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਨਾ ਖੇਡੀ ਜਾ ਸਕੇ, ਦੁਬਾਰਾ ਤਖਤਾਂ ਦੇ ਜਥੇਦਾਰਾਂ ਨੂੰ ਕੋਹ ਕੇ ਸ਼ਹੀਦ ਨਾ ਕੀਤਾ ਜਾ ਸਕੇ। ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੀ ਪਨੀਰੀ ਨੂੰ ਮੁੜ ਨਾ ਵੇਖਣੀਆਂ ਪੈਣ। ਜਾਗਰੂਕ ਕਰਨ ਵਾਸਤੇ ਤੀਸਰਾ ਪੰਜਾਬ ਸਰਕਾਰ ਇਸ ਯਾਤਰਾ ਰਾਹੀਂ ਅਸੀਂ ਉਹਨਾਂ ਨੂੰ ਹੋਕਾ ਦੇ ਰਹੇ ਹਾਂ। ਖੁੱਲੇ ਰੂਪ ਵਿੱਚ ਇੱਕ ਖੱਤ ਵੀ ਲਿਖਿਆ ਹੈ ਭਗਵੰਤ ਮਾਨ, ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ, ਤੁਹਾਨੂੰ ਹੋਕਾ ਦਿੰਨੇ ਆ। ਪੰਜਾਬ ਦੇ ਲੋਕਾਂ ਨੇ ਤੁਹਾਡੀ ਸਰਕਾਰ ਬਣਾਈ, ਬਿਨਾਂ ਕਿਸੇ ਲਾਲਚ ਦੇ ਬਣਾਈ, ਤੇ ਤੁਹਾਡਾ ਫਰਜ਼ ਬਣਦਾ ਹੈ ਇੱਕ ਵੱਖਰੀ ਅਦਾਲਤ ਸਥਾਪਿਤ ਕੀਤੀ ਜਾਏ, ਉਹਨਾਂ ਦੇ ਵਿੱਚ ਉਹ ਜੱਜ ਲਾਏ ਜਾਣ ਜਿਹੜੇ ਕਿਸੇ ਲੀਡਰ ਦੀ ਅਧੀਨਗੀ ਛੱਡ ਕੇ ਸੰਵਿਧਾਨ, ਜਮਹੂਰੀਅਤ, ਕਾਨੂੰਨ ਨੂੰ ਮੁੱਖ ਰੱਖ ਕੇ ਉੱਨੀ ਸੌ ਸਤੱਤਰ ਤੋਂ ਲੈ ਕੇ ਅੱਜ ਤੱਕ ਜੋ ਪੰਜਾਬ ਵਿੱਚ ਘਟਨਾਵਾਂ ਵਾਪਰੀਆਂ, ਉਹਨਾਂ ਨੂੰ ਨਸ਼ਰ ਕੀਤਾ ਜਾਏ ਤੇ ਨਾਲ ਦੋਸ਼ੀਆਂ ਦੇ ਉੱਤੇ ਬਣਦੇ ਮੁਕੱਦਮੇ ਦਰਜ ਕੀਤੇ ਜਾਣ। ਜਿਨ੍ਹਾਂ ਭ੍ਰਿਸ਼ਟ ਅਫਸਰਾਂ ਤੇ ਭ੍ਰਿਸ਼ਟ ਲੀਡਰਾਂ ਨੇ ਪੰਜਾਬ ਦੀ ਨੌਜਵਾਨੀ ਦੇ ਖੂਨ ਦੀ ਹੋਲੀ ਖੇਡ ਕੇ ਵੱਡੇ ਵੱਡੇ ਇਨਾਮ, ਫੀਤੀਆਂ ਲਵਾਈਆਂ, ਪੈਸਾ ਇਕੱਠਾ ਕੀਤਾ, ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਕੁਰਕਰੀ, ਉਹਨਾਂ ਦੀ ਕੁਰਕੀ ਕੀਤੀ ਜਾਏ ਔਰ ਉਹ ਪੰਜਾਬ ਦੇ ਜਿਹੜਾ ਸਿਰ ਕਰਜ਼ਾ ਚੜ੍ਹਿਆ ਹੈ, ਉਹਨਾਂ ਲੋਕਾਂ ਦੀ ਬਦੌਲਤ ਚੜ੍ਹਿਆ ਸੀ, ਇਹ ਵੀ ਲੱਥੇ ਤੇ ਪੰਜਾਬ ਦੇ ਭਲੇ ਵਾਸਤੇ ਉਸ ਪੈਸੇ ਨੂੰ ਖਰਚ ਕੀਤਾ ਜਾਏ, ਤਾਂ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਗਲਤੀਆਂ ਦੁਬਾਰਾ ਗੁਨਾਹ ਕੋਈ ਕਰਨ ਦੀ ਜੁਰਤ ਨਾ ਕਰ ਸਕੇ ਔਰ ਨਾ ਇਹ ਕਿਸੇ ਵੀ ਭਾਈਚਾਰੇ ਨਾਲ, ਘੱਟ ਗਿਣਤੀਆਂ ਨਾਲ ਐਸੇ ਵਰਤਾਓ ਵੱਧ ਗਿਣਤੀਆਂ ਕਰ ਸਕਣ। ਨੋਟ ਤੇ ਵੋਟ ਦੀ ਰਾਜਨੀਤੀ ਕਰਨ ਵਾਲੇ ਲੋਕ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਮੁੜ ਲੋਕਾਂ ਦੀ ਜਾਨ ਨਾਲ, ਮਾਲ ਨਾਲ, ਇੱਜ਼ਤ ਨਾਲ ਨਾ ਕਰ ਸਕਣ। ਪੰਜਾਬ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਇਸ ਇਨਸਾਫ ਯਾਤਰਾ ਰਾਹੀਂ ਕਿ ਜਿੱਥੇ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਉਹ ਥਾਣਾ ਜਿਹੜਾ ਹੈ ਉਹ ਸਿੱਖ ਪੰਥ ਦੇ ਹਵਾਲੇ ਕੀਤਾ ਜਾਏ। ਵੈਸੇ ਤੇ ਪੰਜਾਬ ਸਰਕਾਰ ਆਪ ਉਹਦੀ ਯਾਦਗਾਰ ਬਣਾਵੇ ਤਾਂ ਕਿ ਆਉਣ ਵਾਲੀ ਪਨੀਰੀ ਨੂੰ ਪਤਾ ਲੱਗ ਸਕੇ ਕਿ ਰਵਾਇਤੀ ਪਾਰਟੀਆਂ, ਰਵਾਇਤੀ ਭ੍ਰਿਸ਼ਟ ਲੀਡਰਾਂ ਤੇ ਅਫਸਰਾਂ ਨੇ ਕਿਵੇਂ ਅਣਮਨੁੱਖੀ ਤਸ਼ੱਦਦ ਕਰਕੇ ਮਨ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਹੈ। ਦੂਸਰਾ, ਭਵਿੱਖ ਵਿੱਚ ਉਹ ਯਾਦਗਾਰ ਇੱਕ ਪ੍ਰੇਰਨਾ ਸਰੋਤ ਬਣ ਸਕੇ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਹੀਆ ਨਾ ਕਰ ਸਕੇ ਕਿਸੇ ਬੇਗੁਨਾਹ ਨੂੰ ਚੁੱਕ ਕੇ ਮਾਰ ਦੇਣਾ। ਇਹ ਸੋਚੋ ਕਿ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਇਹ ਵਾਪਰਿਆ, ਜਿਹੜਾ ਕੌਮ ਦਾ ਜਥੇਦਾਰ ਹੈ, ਆਮ ਸਿੱਖਾਂ ਦੇ ਨਾਲ ਕੀ ਵਾਪਰਿਆ ਹੋਊ ਉਸ ਵਕਤ, ਸੋਚੋ। ਤੇ ਜਿਹੜੇ ਲੋਕ ਅੱਜ ਦੀ ਰਾਜਨੀਤੀ ਕਰਕੇ ਲੱਤਾਂ ਖਿੱਚਦੇ ਨੇ, ਤੁਸੀਂ ਪ੍ਰਧਾਨ ਬਣੋ, ਤੁਸੀਂ ਮੁੱਖ ਮੰਤਰੀ ਬਣੋ, ਅਸੀਂ ਕਦੋਂ ਰੋਕਦੇ ਹਾਂ? ਪਰ ਖਾਮਖਾ ਤੁਸੀਂ ਇਨਸਾਫ ਨੂੰ ਰਾਜਨੀਤੀ ਕਹਿ ਕੇ ਕਦੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇਣ ਤੋਂ ਇਨਕਾਰ ਕਰਦੇ ਹੋ। ਸਾਨੂੰ ਸਰੂਪ ਨਹੀਂ ਮਹਾਰਾਜ ਜੀ ਦਾ ਦਿੱਤਾ ਗਿਆ। ਪੰਜ ਪਿਆਰੇ ਤਿਆਰ ਹੋ ਕੇ ਗਏ, ਵਾਪਸ ਮੁੜੇ ਆ। ਪਾਲਕੀ ਸਾਹਿਬ ਤਿਆਰੀ ਕਰਕੇ ਵਾਪਸ ਮੁੜੀ ਹੈ, ਨਾ ਗੁਰੂਸਰ ਸਾਹਿਬ ਤੋਂ, ਨਾ ਪਿੰਡ ਦੇਹੜਕੇ ਤੋਂ।
ਔਰ ਨਾ ਹੀ ਕਿਸੇ ਨੇ ਰਾਹ ਵਿੱਚ ਜੁਰਤ ਕੀਤੀ ਕਿ ਭਾਈ ਸਾਹਿਬ ਕੋਈ ਗੱਲ ਨਹੀਂ, ਉਹਨਾਂ ਸਰੂਪ ਨਹੀਂ ਦਿੱਤਾ, ਅਸੀਂ ਮਰ ਗਏ ਆ, ਸਾਡੇ ਪਿੰਡ ਤੋਂ ਸਰੂਪ ਜਾਊ ਮਹਾਰਾਜ ਜੀ ਦਾ ਔਰ ਇਹ ਤੋੜ ਤੱਕ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਤੁਸੀਂ ਲਿਖਿਆ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘਾਂ ਦੀ ਅਗਵਾਈ 'ਚ ਜਾਵਾਂਗੇ। ਪਰ ਉਹਨਾਂ ਨੇ ਤੇ ਕਬਜ਼ੇ ਕੀਤੇ ਹੋਏ ਆ, ਸਰੂਪ ਮਹਾਰਾਜ ਜੀ ਦੇ ਦੇਣ ਤੋਂ ਇਨਕਾਰ ਕੀਤਾ। ਇਹ ਤਿੰਨ ਸੌ ਅਠਾਈ ਸਰੂਪ ਚੋਰੀ ਤਾਂ ਵੇਚ ਦਿੰਦੇ ਨੇ, ਪਰ ਭਾਈ ਗੁਰਦੇਵ ਸਿੰਘ ਕਾਉਂਕੇ ਲਈ ਇਨਸਾਫ ਮੰਗਣ ਵਾਸਤੇ ਨਗਰ ਕੀਰਤਨ ਜਾਂ ਯਾਤਰਾ ਕੱਢਣ ਲਈ ਸਰੂਪ ਨਹੀਂ ਦੇ ਸਕਦੇ। ਇਹਨਾਂ ਦੀ ਮਾਨਸਿਕਤਾ। ਮੁਬਾਰੇ ਜਾਈਏ, ਰਾਹ ਦੇ ਵਿੱਚ ਜਿਹੜੀਆਂ ਸੰਗਤਾਂ ਸੀਗੀਆਂ ਡੱਲੇ ਪਿੰਡ ਦੀਆਂ ਜਾਂ ਦੇਹੜਕੇ ਦੀਆਂ, ਮਾਣੂਕੇ ਦੀਆਂ, ਉਹ ਸੰਗਤਾਂ ਕਾਉਂਕੇ ਦੀਆਂ, ਉਹਨਾਂ ਨੇ ਜ਼ਰੂਰ ਆ ਕੇ ਪੰਜ ਸਿੰਘਾਂ ਨੂੰ ਜੀਓ ਆਇਆਂ ਆਖਿਆ। ਸਿੱਖ ਸੰਗਤਾਂ ਲਈ ਜਲ ਪਾਣੀ ਪ੍ਰਸ਼ਾਦ ਪਾਣੀ ਤਿਆਰ ਕੀਤਾ। ਉਹਨਾਂ ਲਈ ਅਰਦਾਸ ਕਰਦੇ ਜਿਨ੍ਹਾਂ ਨੇ ਅੱਜ ਹਾ ਦਾ ਨਾਰਾ ਮਾਰ ਕੇ ਅੱਜ ਭਾਈ ਕਾਉਂਕੇ ਦੇ ਵਾਰਸ ਹੋਣ ਦਾ ਸਬੂਤ ਦਿੱਤਾ ਹੈ, ਤੇ ਜਿਨ੍ਹਾਂ ਸਰੂਪ ਦੇਣ ਤੋਂ ਇਨਕਾਰ ਕੀਤਾ ਉਹਨਾਂ ਨੇ ਸਵਰਨੇ ਘੋਟਣੇ ਦੇ ਵਾਰਸ ਹੋਣ ਦਾ ਪ੍ਰੂਫ ਕਰ ਦਿੱਤਾ ਹੈ। ਸਾਹਮਣੇ ਅੱਜ ਵੀ ਹੈ, ਉਹ ਲੋਕ ਨੇ ਅੱਜ ਉੱਥੇ ਖੜੇ ਆ। ਦੂਸਰੇ ਪਾਸੇ ਇੱਥੇ ਜਿੱਥੇ ਮਹਿੰਦੀਆਣਾ ਸਾਹਿਬ ਪਹੁੰਚੇ ਆ, ਬਾਬਾ ਕੁਲਵੰਤ ਸਿੰਘ ਜੀ ਹੋਣਾਂ ਨਾਲ ਗੱਲਬਾਤ ਹੋਈ, ਇਹਨੇ ਚਾਅ ਨਾਲ ਗੱਲ ਕੀਤੀ, ਕਹਿੰਦੇ ਸ਼ੁਕਰ ਭਾਈ ਸਾਹਿਬ ਤੁਸੀਂ ਇੱਥੇ ਸਾਡੇ ਕੋਲੇ ਆ ਰਹੇ ਹੋ ਸੰਗਤਾਂ ਸਮੇਤ, ਸਾਨੂੰ ਬਹੁਤ ਖੁਸ਼ੀ, ਕੀ ਬਣਾਈਏ ਤੁਹਾਡੇ ਵਾਸਤੇ। ਇੱਥੋਂ ਤੱਕ ਕਿ ਇਹਨਾਂ ਨੇ ਅੱਜ ਆਪਣਾ ਸਮਾਗਮ ਰੱਖਿਆ ਹੋਇਆ ਸੀ ਜਿੰਨੇ ਤਿੰਨ ਵਜੇ ਸਮਾਪਤੀ ਕਰਨੀ ਸੀ। ਕਹਿੰਦੇ ਅਸੀਂ ਤੁਹਾਡੇ ਕਰਕੇ ਆਪਣੀ ਸਮਾਪਤੀ ਤਿੰਨ ਵਜੇ ਦੀ ਬਜਾਏ ਅਸੀਂ ਡੇਢ ਵਜੇ ਕਰ ਲਵਾਂਗੇ, ਇੱਕ ਵਜੇ ਕਰ ਲਵਾਂਗੇ, ਪਰ ਅਸੀਂ ਤੁਹਾਨੂੰ ਜੀਓ ਆਇਆਂ ਜ਼ਰੂਰ ਆਖਣਾ। ਉਹ ਵੱਖਰੀ ਗੱਲ, ਸਾਡਾ ਤਿੰਨ ਵਜੇ ਦਾ ਟਾਈਮ ਸੀ, ਉਹਨਾਂ ਦੀ ਖੱਜਲ ਖੁਆਰੀ ਕਰਕੇ ਅਸੀਂ ਸਵਾ ਛੇ ਵੱਜ ਗਏ ਸਾਨੂੰ। ਅਸੀਂ ਖੱਜਲ ਖੁਆਰ ਸਾਨੂੰ ਬਹੁਤ ਕੀਤਾ, ਪਰ ਗੱਲ ਕੋਈ ਨਹੀਂ, ਕਿਉਂਕਿ ਅਸੀਂ ਇਨਸਾਫ ਲਈ ਖੜੇ ਹਾਂ, ਆਵਾਜ਼ ਦੇ ਰਹੇ ਹਾਂ। ਤੇ ਅਸੀਂ ਅਰਦਾਸ ਕਰਦੇ ਹਾਂ ਸਮੁੱਚੀ ਟੀਮ, ਬਾਬਾ ਕੁਲਵੰਤ ਸਿੰਘ ਜੀ ਤੁਹਾਡੇ ਜਿੰਨੇ ਸੇਵਾਦਾਰ ਨੇ, ਤੁਸੀਂ ਅੱਜ ਵੀ ਹਾ ਦਾ ਨਾਰਾ ਮਾਰ ਕੇ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੇ ਵਾਰਸ ਹੋਣ ਦਾ ਸਬੂਤ ਦੇ ਰਹੇ ਹੋ। ਤੇ ਜਿੰਨਾ ਚਿਰ ਤੁਹਾਡੇ ਵਰਗੇ ਜਿਉਂਦੇ ਰਹਿਣਗੇ, ਇਹ ਰਿਪੋਰਟਾਂ ਵੀ ਜਿਉਂਦੀਆਂ ਰਹਿਣਗੀਆਂ। ਭਾਵੇਂ ਕਿ ਇਹਨਾਂ ਨੇ ਪਰਿਵਾਰਾਂ 'ਚ ਜਾ ਕੇ ਸਰੋਪੇ ਲੈ ਵੀ ਲਏ, ਦੇ ਵੀ ਦਿੱਤੇ, ਵੀ ਪਹਿਲਾਂ ਤੇ ਕਾਉਂਕੇ ਸ਼ਹੀਦ ਕੀਤੇ, ਉਦੋਂ ਬਾਅਦ ਉਹਨਾਂ ਦੀਆਂ ਪੜਤਾਲਾਂ ਦੱਬ ਕੇ ਉਹਨਾਂ ਦੀ ਰੂਹ ਦਾ ਕਤਲ ਕੀਤਾ। ਅੱਜ ਪੜਤਾਲ ਬਚੀ ਸੀ, ਉਹਦਾ ਵੀ ਕਤਲ ਕਰ ਦਿਆਂਗੇ। ਭਾਵੇਂ ਕਿ ਉਹਨਾਂ ਦੇ ਖਿਆਲਾਤ ਇਹ ਨੇ, ਪਰ ਫਿਕਰ ਨਾ ਕਰਿਓ, ਇੱਕ ਦਿਨ ਇਹਦਾ ਇਨਸਾਫ ਹੋਣਾ। ਦੋ ਹਜ਼ਾਰ ਤੇਰਾਂ ਚ ਤਾਂ ਮੈਂ ਭਾਈ ਕਾਉਂਕੇ ਨੂੰ ਜਾਣਦਾ ਵੀ ਨਹੀਂ ਸਾਂ, ਪਤਾ ਵੀ ਨਹੀਂ ਸੀ, ਪਰ ਜਦੋਂ ਸਵਰਨੇ ਘੋਟਣੇ ਬੁੱਚੜ ਦੀ ਭੋਗ ਤੇ ਡਿਊਟੀ ਲੱਗਦੀ ਹੈ ਸ਼੍ਰੋਮਣੀ ਕਮੇਟੀ ਵੱਲੋਂ, ਨਾਲ ਦੇ ਸਿੰਘ ਜਿਹੜੇ ਭਾਈ ਸੁਖਵਿੰਦਰ ਸਿੰਘ ਵਰਗੇ ਨਾਗੋਕਿਆਂ ਨੇ ਕਹਿ ਦਿੱਤਾ, ਪਤਾ ਕਰੋ ਮੈਂ ਪੁਲਿਸ ਵਿੱਚ ਰਿਹਾ ਏ, ਇਹ ਬੰਦਾ ਉਹੀ ਹੋ ਸਕਦਾ ਹੈ। ਪਤਾ ਕੀਤਾ ਗਿਆ ਤੇ ਉਹ ਬੰਦਾ ਉਹੀ ਨਿਕਲਿਆ। ਆਤਮਾ ਨੇ ਆਵਾਜ਼ ਦਿੱਤੀ, ਜਿਨਨੇ ਸਾਡਾ ਜਥੇਦਾਰ ਕੋਹ ਕੋਹ ਕੇ ਮਾਰਿਆ ਹੋਵੇ, ਸਿੱਖਾਂ ਦੀਆਂ ਧੀਆਂ ਨਿਰਵਸਤਰ ਕਰਕੇ ਪਿੰਡਾਂ 'ਚ ਫੇਰੀਆਂ ਹੋਣ, ਦੇਗਾਂ 'ਚ ਸਿੰਘ ਉਬਾਲ ਦਿੱਤੇ ਹੋਣ, ਇਹ ਕਹਿ ਲਈਏ ਕਿ ਮੁਗਲ ਡੋਗਰੇ ਗੋਰਿਆਂ ਦੇ ਰਾਜ ਨੂੰ ਵੀ ਇਹ ਕਹਿ ਲੋ ਕਿ ਸਿਖਰ ਕਰ ਦਿੱਤੀ, ਉਹਨਾਂ ਤੋਂ ਵੀ ਉੱਤੇ ਦੀ ਗੱਲ ਆ ਗਈ, ਉਹਨਾਂ ਤੋਂ ਵੱਖਰਾ ਕੰਮ ਕਰ ਦਿੱਤਾ, ਤਸ਼ੱਦਦ ਦੇ ਵਿੱਚ ਮੂਹਰੇ ਨਿਕਲ ਆਏ, ਮਾਤ ਪਾ ਦਿੱਤੀ। ਇਹ ਅਜਿਹੇ ਬੁੱਚੜਾਂ ਦੇ ਭੋਗ ਤੋਂ ਜਾਣ ਤੋਂ ਜੇ ਕਿਤੇ ਇਨਕਾਰ ਕੀਤਾ, ਉਹ ਵੀ ਇਹਨਾਂ ਸ਼ਹੀਦਾਂ ਦੀਆਂ ਆਤਮਾਵਾਂ ਨੇ ਆਤਮਿਕ ਬਲ ਬਖਸ਼ਿਆ ਤੇ ਉਹ ਗੱਲਾਂ ਹੋਈਆਂ। ਇਹ
ਬੋਲੇ ਸੋ ਨਿਹਾਲ।
ਇਹ ਮਤਾ ਸੋਚਿਓ ਕਿ ਸ਼ਾਇਦ ਅੱਜ ਸਾਰੇ ਹੀ ਆ ਰਹੇ ਨੇ, ਅਸੀਂ ਤਾਂ ਦੋ ਹਜ਼ਾਰ ਤੇਰਾਂ ਚ ਹੀ ਆ ਗਏ ਸਾਂ, ਮਹਾਰਾਜ ਨੇ ਲੈ ਆਂਦਾ ਸੀ ਤੇ ਇੱਥੋਂ ਹੀ ਮੁੱਢ ਵੱਜ ਗਿਆ ਸੀ ਸਾਨੂੰ ਦਰਬਾਰ ਸਾਹਿਬ ਚੋਂ ਕੱਢਣ ਦਾ। ਤੇ ਅੱਜ ਕਹਿੰਦੇ ਜੀ ਮਹਾਰਾਜ ਦਾ ਸਰੂਪ ਨਹੀਂ ਦਿਆਂਗੇ। ਪਰ ਸੰਗਤ ਜੀ ਹੁਣ ਤੁਸੀਂ ਸੋਚਣਾ ਹੈ, ਅਸੀਂ ਮਹਾਰਾਜ ਜੀ ਦਾ ਸਰੂਪ ਕਿੱਥੋਂ ਲੈਣਾ ਹੈ, ਅਸੀਂ ਪਾਲਕੀ ਸਾਹਿਬ ਕਿੱਥੋਂ ਲੈਣੀ ਹੈ, ਸਾਡੇ ਨਾਲ ਸਿੰਘ ਕਿਹੜੇ ਤੁਰਨ ਜਿਹੜੇ ਪੰਜ ਸਿੰਘਾਂ ਦੀ ਅਗਵਾਈ ਕਰਨ। ਇਹ ਹੁਣ ਪੰਥ ਸੋਚੂ। ਹੁਣ ਇੱਥੇ ਆਪਾਂ ਪਹੁੰਚ ਕੇ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਾਂਗੇ ਤੇ ਬਾਬਾ ਜੀ ਨੂੰ ਬੇਨਤੀ ਕਰਾਂਗਾ ਵੀ ਤੁਹਾਡਾ ਮਨ ਸੀ ਅਸੀਂ ਕੀਰਤਨ ਕਰਦੇ, ਵੀ ਕਿਸੇ ਦਿਨ ਬਾਬਾ ਜੀ ਰਾਤ ਦਾ ਕੀਰਤਨ ਰੱਖੋ, ਸੰਗਤ ਨੂੰ ਆਵਾਜ਼ ਦਿਓ, ਅਸੀਂ ਰਾਤ ਦਾ ਦੀਵਾਨ ਦਿਨ ਦਾ ਵੈਸੇ ਹੀ ਰੱਖ ਲਓ, ਜ਼ਰੂਰੀ ਨਹੀਂ ਵੀ ਆਪਾਂ ਕਿਸੇ ਗੁਰਪੁਰਬ ਤੇ ਰੱਖਣਾ ਹੈ। ਇਲਾਕੇ ਦੀ ਸੰਗਤ ਨੂੰ ਆਵਾਜ਼ ਦੇ ਕੇ ਭਾਈ ਗੁਰਦੇਵ ਸਿੰਘ ਦੀ ਯਾਦ ਨੂੰ ਸਮਰਪਿਤ ਰੱਖ ਲਓ, ਕੋਈ ਦਿੱਕਤ ਨਹੀਂ।
ਬੋਲੇ ਸੋ ਨਿਹਾਲ।
ਅਸੀਂ ਸਾਰੀਆਂ ਸੰਗਤਾਂ ਆ ਕੇ ਇੱਥੇ ਗੁਰੂ ਹਰਜਸ ਸਤਿਗੁਰਾਂ ਦੇ ਪਾਵਨ ਬਚਨਾਂ ਦਾ ਕੀਰਤਨ ਕਰਾਂਗੇ। ਅੱਜ ਵੀ ਖਾਮਖਾ ਉਹਨਾਂ ਨੇ ਇੰਜ ਕੀਤਾ, ਅਸੀਂ ਤੇ ਸਾਰੇ ਰਾਹ ਸ਼ਬਦ ਹੀ ਪੜ੍ਹਦੇ ਆਏ, ਇੱਥੇ ਵੀ ਸ਼ਬਦ ਹੀ ਪੜ੍ਹਨੇ ਸਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਉਹੀ ਸ਼ਬਦ ਤੁਸੀਂ ਰੋਜ਼ ਪੜ੍ਹਦੇ ਹੋ, ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਏ ਸੀ ਸੱਚ ਕੀ ਬੇਲਾ। ਇਹਦੇ ਵਿੱਚ ਕਿਹੜੀ ਗਲਤ ਗੱਲ ਹੋ ਗਈ, ਕਿਹੜੀ ਵੱਖਰੀ ਹੋਣੀ ਸੀ। ਖੈਰ ਬੰਦੇ ਦੀ ਮਾਨਸਿਕਤਾ ਆਪਣੀ ਆਪਣੀ ਹੈ। ਜਾਂਦੀ ਵਾਰ ਬੰਦਾ ਆਪਣੇ ਪਾਪਾਂ ਤੋਂ ਛੁਟਕਾਰਾ ਪਾਉਣ ਲਈ ਗੁਨਾਹਾਂ ਤੋਂ ਤੌਬਾ ਕਰਦਾ ਹੈ। ਇਹ ਉਹ ਬੰਦੇ ਨੇ ਜਾਣ ਲੱਗਿਆਂ ਵੀ ਸਵਾਹ ਦਾ ਟੋਕਰਾ ਸਿਰ 'ਚ ਪਵਾ ਰਹੇ, ਜਾਣ ਲੱਗਿਆਂ ਵੀ।
ਪਾਪਾਂ ਦੀ ਪੰਡ ਹੋਰ ਭਾਰੀ ਕਰ ਰਿਹਾ, ਜਦ ਕਿ ਔਰੰਗਜ਼ੇਬ ਵੀ ਹੌਲੀ ਕਰ ਗਿਆ, ਜਹਾਂਗੀਰ ਵੀ ਹੌਲੀ ਕਰ ਗਿਆ। ਜਿੰਨੇ ਵੀ ਇੱਥੇ ਆਏ ਤਕੜੇ ਤਕੜੇ ਧਾਕੜ, ਉਹਨਾਂ ਨੇ ਆਪਣੇ ਆਪ ਨੂੰ ਅਖੀਰ ਤੇ ਕਿਤੇ ਨਾ ਕਿਤੇ ਕਮਜ਼ੋਰ ਆਖਿਆ, ਸਾਡੇ ਤੋਂ ਗੁਨਾਹ ਹੋਏ। ਸਿਕੰਦਰ ਵਰਗਿਆਂ ਨੇ। ਇਹ ਕਿ ਨੇ ਜਿਹੜੇ ਜਾਣ ਲੱਗਿਆਂ ਵੀ ਪਾਪਾਂ ਦੀ ਪੰਡ ਹੋਰ ਭਾਰੀ ਕਰਕੇ ਲੈ ਕੇ ਜਾਣਗੇ। ਜਿਸ ਨੂੰ ਆਪ ਖੁਆਏ ਕਰਤਾ ਖੁਸ਼ ਲੈ ਚੰਗਿਆਈ। ਅਸੀਂ ਤਾਂ ਆਪਣੇ ਗੁਰੂ ਨੂੰ ਕਹਿਣਾ ਹੈ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ, ਕਰਤਾ ਤੂੰ ਸਭਨਾ ਕਾ ਸੋਈ। ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਬਰਾਬਰ ਦੇ ਟੱਕਰ ਦੇ ਤਾਂ ਕੋਈ ਰੋਸ ਨਹੀਂ ਸੀ, ਪਰ ਇੱਥੇ ਘੱਟ ਗਿਣਤੀਆਂ ਤੇ ਵੱਧ ਗਿਣਤੀਆਂ ਟੁੱਟ ਕੇ ਪਈਆਂ ਨੇ। ਇੱਥੇ ਗਾਵਾਂ ਦੇ ਵੱਗ ਤੇ ਸ਼ੇਰਾਂ ਨੇ ਹਮਲਾ ਕੀਤਾ ਹੈ, ਜਿਹੜਾ ਕਿ ਅਣਕਿਆਸਾ ਹਮਲਾ ਸੀ। ਇਸ ਲਈ ਇਹ ਗੁਰੂ ਅੱਗੇ ਅਸੀਂ ਤਰਲਾ ਜ਼ਰੂਰ ਪਾ ਕੇ ਆਖਾਂਗੇ, ਸਤਿਗੁਰੂ ਸਾਨੂੰ ਤਾਕਤ ਬਖਸ਼ੀ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਥਾਪੜਾ ਦੇ ਕੇ ਤੋਰਿਆ ਸੀ, ਅੱਜ ਆਪਣੇ ਸਿੱਖਾਂ ਨੂੰ ਬਖਸ਼ਿਓ ਤਾਂ ਕਿ ਉਹ ਆਪਣਾ ਇਨਸਾਫ ਲੈ ਸਕਣ, ਦੂਜਿਆਂ ਦੇ ਨਾਲ ਇਨਸਾਫ ਕਰਨਾ ਉਹਨੂੰ ਬਹਾਲ ਕਰ ਸਕਣ। ਸਾਰਿਆਂ ਨੂੰ ਜੀਓ ਆਇਆਂ, ਬਾਬਾ ਜੀ ਹੋਣਾਂ ਨੂੰ, ਹੋਰ ਜਿੰਨੀਆਂ ਸਿੱਖ ਸੰਗਤਾਂ, ਔਰ ਇਹ ਮੇਰੇ ਵੀਰ Preet Singh Saini ਅੱਜ ਸਵੇਰ ਤੋਂ ਮੇਰੇ ਨਾਲ ਚੱਲੇ ਹੋਏ ਆ, ਇੱਕ ਵੀ ਕਦਮ ਸੱਜੇ ਖੱਬੇ ਨਹੀਂ ਰੱਖਿਆ, ਕਿਤੇ ਗੱਡੀ 'ਚ ਨਹੀਂ ਬੈਠੇ, ਨਾਲ ਤੁਰ ਕੇ ਹੀ ਆਏ ਨੇ ਉੱਥੋਂ ਵੀ ਆਪਾਂ ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ। ਤੇ ਜਦੋਂ ਇਸ ਤਰ੍ਹਾਂ ਦੇ ਵੀਰ ਵੀ ਲੱਕ ਬੰਨ ਕੇ ਤੁਰ ਲੈਣ, ਉਹ ਵੀ ਭਾਈ ਕਾਉਂਕੇ ਦੀ ਸ਼ਹਾਦਤ ਦੇ ਇਨਸਾਫ ਵਾਸਤੇ, ਤੇ ਫਿਰ ਤੁਸੀਂ ਜ਼ਰੂਰ ਸੋਚਿਓ ਵੀ ਇਹ ਇਨਸਾਫ ਜ਼ਰੂਰ ਹੋਊ ਇੱਕ ਦਿਨ, ਕਿਉਂਕਿ ਹੁਣ ਤੱਕ ਕਾਤਲ ਤੇ ਮਕਤੂਲ ਨੇ ਸਾਡੇ ਕੇਸ ਲੜੇ ਆ, ਆਪਾਂ ਤੇ ਅੱਜ ਤੱਕ ਹੱਥ ਹੀ ਨਹੀਂ ਪਾ ਸਕੇ, ਉਹਨਾਂ ਨੂੰ ਉੱਥੇ ਤੱਕ ਪਹੁੰਚੇ। ਕੋਸ਼ਿਸ਼ ਕਰਾਂਗੇ ਵਾਹਿਗੁਰੂ ਕਿਰਪਾ ਕਰਨ, ਸਤਿਗੁਰੂ ਸਾਨੂੰ ਸਾਰਿਆਂ ਨੂੰ ਆਤਮਿਕ ਬਲ ਬਖਸ਼ਣ। ਸਮੁੱਚੇ ਤੌਰ ਤੇ ਸਾਰਿਆਂ ਦੀ ਅਰਦਾਸ ਕਰਦਾ ਹੈ। ਇੱਕ ਇੱਕ ਕਦਮ ਤੁਸੀਂ ਅੱਜ ਜਿਹੜਾ ਚੱਲੇ ਹੋ, ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਘਰ 'ਚ ਲਿਖਿਆ ਗਿਆ। ਤੇ ਥਕਾਵਟ ਤੁਹਾਨੂੰ ਜ਼ਰੂਰ ਹੋਈ ਹੋਊ, ਪਰ ਤੁਹਾਡੀ ਉਮਰ ਲੰਮੀ ਹੋ ਗਈ। ਇੰਨੇ ਕਦਮ ਚੱਲ ਕੇ ਇੰਨੇ ਸਾਲ ਤੁਸੀਂ ਹੋਰ ਜਵਾਨ ਹੋ ਗਏ, ਤੇ ਜੇ ਇੰਨੀ ਕੁ ਯਾਤਰਾ ਰੋਜ਼ ਕਰ ਲਈ ਜਾਏ ਤੇ ਮੈਨੂੰ ਨਹੀਂ ਲੱਗਦਾ ਤੁਸੀਂ ਬੁੱਢੇ ਹੋਵੋਗੇ। ਔਰ ਬੜੀਆਂ ਰੂਹਾਂ ਮਿਲੀਆਂ ਡੱਲੇ ਪਿੰਡ 'ਚ, ਮਾਣੂਕੇ ਦੇ ਵਿੱਚ, ਸ਼ਹੀਦ ਪਰਿਵਾਰ ਦਹੇੜਕੇ ਦੇ ਵਿੱਚ, ਉਹ ਪਰਿਵਾਰ ਜਿਨ੍ਹਾਂ ਨੇ ਗੁਰੂ ਪੰਥ ਤੇ ਗੁਰੂ ਗ੍ਰੰਥ ਲਈ ਵੱਡੀਆਂ ਘਾਲਣਾ ਘਾਲੀਆਂ। ਬੜੇ ਪੰਥਕ ਲੋਕ ਇਸ ਇਲਾਕੇ 'ਚ ਅੱਜ ਵੀ ਜਾਗਦੀਆਂ ਜ਼ਮੀਰਾਂ ਵਾਲੇ ਦੀਪਕ ਜਗਾਈ ਬੈਠੇ ਨੇ।
ਅਫਸੋਸ ਉਹਨਾਂ ਨੂੰ ਥੜਾ ਹੀ ਨਹੀਂ ਮਿਲਿਆ, ਉਹ ਦੀਵਾ ਜਗਾ ਕੇ ਰੱਖਣ ਕਿੱਥੇ ਜਿੱਥੋਂ ਚਾਨਣ ਹੋ ਸਕੇ, ਕਿਉਂਕਿ ਦੀਵਾ ਜਗਦਾ ਸੀ, ਥੜਾ ਹੈ ਨਹੀਂ ਸੀ। ਉਹ ਥੜੇ ਸੀ ਜਿੱਥੇ ਹਵਾ ਦੇ ਬੁੱਲੇ ਬੁਝਾਉਣ ਨੂੰ ਫਿਰਦੇ ਸਨ। ਖੈਰ ਜੇ ਥੜਾ ਬਣ ਗਿਆ ਤੇ ਮੈਨੂੰ ਲੱਗਦਾ ਵੀ ਉਹਨਾਂ ਦੀਵਿਆਂ ਦਾ ਚਾਨਣ ਮੁੜ ਹੋਊ। ਸਾਰਿਆਂ ਨੂੰ ਜੀਓ ਆਇਆਂ। ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਿਓ ਇਹ ਸੰਗਰਾਮ। ਉਹ ਕਹਿੰਦੇ ਸਾਡੀ ਮੌਤ ਤੇ ਨਾ ਰੋਇਓ, ਸਾਡੀ ਸੋਚ ਨੂੰ ਬਚਾਇਓ, ਸਾਡੇ ਇਨਸਾਫ ਲਈ ਖਲੋਇਓ, ਸਾਡੇ ਮੁਆਵਜ਼ੇ ਨਾ ਖਾਇਓ। ਆਪਾਂ ਮੁਆਵਜ਼ੇ ਨਹੀਂ ਲੈਣੇ, ਇਨਸਾਫ ਮੁੱਖ ਰੱਖਣਾ ਹੈ। ਗੁਰੂ ਕਿਰਪਾ ਕਰਨ ਜੀ। ਆਓ ਸਾਰੇ ਆਪਾਂ ਅਰਦਾਸ ਕਰਾਂਗੇ ਸਤਿਗੁਰਾਂ ਦੇ ਦਰਬਾਰ 'ਚ। ਉਦੋਂ ਬਾਅਦ ਬਾਬਾ ਜੀ ਹੋਣਾ ਨੇ ਜੋ ਲੰਗਰ ਪਾਣੀ ਤਿਆਰ ਕੀਤਾ ਹੈ ਤੇ ਮੈਂ ਬਾਬਾ ਜੀ ਨੂੰ ਕਵਾਂਗਾ ਦੋ ਬਚਨ ਸੰਗਤ ਨੂੰ ਜ਼ਰੂਰ ਕਹਿਓ। ਉਹ ਥੱਲੇ ਗੁਰਤੇਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਤੇ ਪਹੁੰਚੀ ਸੰਗਤ, ਭਾਈ ਬਲਦੇਵ ਸਿੰਘ ਜੀ ਕਾਉਂਕੇ, ਜੋ ਆਪ ਸਾਰੇ ਹੀ ਆਪਾਂ ਜਾਣਦੇ ਹਾਂ, ਜਿਨ੍ਹਾਂ ਦੀ ਸ਼ਹਾਦਤ ਨਾ ਭੁੱਲਣ ਯੋਗ ਹੈ, ਜਿਨ੍ਹਾਂ ਨੇ ਆਪਣੀ ਖਾਤਰ ਆਪਣੀ ਸ਼ਹਾਦਤ ਨੂੰ ਸ਼ਹਾਦਤ ਦੇ ਦਿੱਤੀ। ਤੇ ਆਪਣੇ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਹਨਾਂ ਦੀ ਖਾਤਰ ਇਨਸਾਫ ਦੀ ਮੰਗ ਰੱਖੀਏ, ਤਾਂ ਕਿ ਜੋ ਆਪ ਉਹਨਾਂ ਦੇ ਨਾਲ ਧੱਕਾ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਧੱਕਾ ਹੋਇਆ, ਆਪਾਂ ਇਨਸਾਫ ਮੰਗ ਸਕੀਏ। ਇੰਨਾ ਹੀ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਆ। ਬਾਕੀ ਮੈਂ ਸਮੁੱਚੇ ਜੋ ਇੱਥੇ ਪਹੁੰਚੀ ਸਾਰੇ ਵਡਾਲਾ ਸਾਹਿਬ ਦਾ ਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡੇ ਕੋਲ ਪਹੁੰਚ ਕੇ ਸਾਨੂੰ ਇਸ ਕਾਬਿਲ ਸਮਝਿਆ ਕਿ ਅਸੀਂ ਇਹਨਾਂ ਨੂੰ ਜੀ ਆਇਆਂ ਆਖ ਆਖ ਸਕੀਏ, ਤਾਂ ਕਿ ਅੱਗੇ ਤੋਂ ਅਸੀਂ ਹੋਰ ਵੀ ਉਮੀਦ ਰੱਖਾਂਗੇ ਕਿ ਇਹ ਸਾਡੇ ਕੋਲੇ ਜਦੋਂ ਵੀ ਕੋਈ ਵੀ ਪ੍ਰੋਗਰਾਮ ਕਰਨ ਤਾਂ ਅਸੀਂ ਇਹਨਾਂ ਦੇ ਨਾਲ ਹਰ ਟਾਈਮ ਲਈ ਨਾਲ ਤਿਆਰ ਰਵਾਂਗੇ। ਜੇ ਅੱਗੇ ਤੋਂ ਕੋਈ ਵੀ ਹੋਰ ਪ੍ਰੋਗਰਾਮ ਇਹ ਲੈ ਕਰਦੇ ਆ। ਤੇ ਇੰਨਾ ਹੀ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਜੈਕਾਰਾ ਛੱਡ ਜਿਓ।
ਬੋਲੇ
ਸਤਿ ਸ੍ਰੀ ਅਕਾਲ। ਸੋ ਸੰਗਤ ਜੀ, ਜੈਕਾਰੇ ਲੱਗ ਰਹੇ ਨੇ, ਤੁਸੀਂ ਸੁਣ ਰਹੇ ਹੋ, ਤੇ ਇਹ ਯਾਤਰਾ ਪੂਰੀ ਹੋ ਗਈ ਹੈ। ਮਹਿੰਦੀਆਣਾ ਸਾਹਿਬ ਪਹੁੰਚ ਗਏ ਨੇ ਤੇ ਮਹਿੰਦੀਆਣਾ ਸਾਹਿਬ ਦੀ ਜੋ ਜ਼ਿੰਮੇਵਾਰੀ ਸਾਂਭਦੇ ਨੇ ਬਾਬਾ ਜੀ ਨਾਲ ਨੇ, ਤੇ ਜੋ ਕਠਿਨਾਈਆਂ ਦੇਣੀਆਂ ਸੀਗੀਆਂ ਉਹ ਤਾਂ ਦੇ ਹੀ ਦਿੱਤੀਆਂ ਨੇ ਉਹਨਾਂ ਨੇ, ਤੇ ਉਹ ਤੇ ਹੁਣ ਆਨੰਦ ਸਾਹਿਬ ਦਾ ਪਾਠ ਕਰਕੇ ਤੇ ਉਸ ਤੋਂ ਬਾਅਦ ਅਰਦਾਸ ਕਰਨੀ ਹੈ। ਤੇ ਤੁਸੀਂ ਅੰਤ ਤੱਕ ਕੀ ਕਹਿਣਾ ਚਾਹੋਗੇ ਸੰਗਤ ਨੂੰ ਹੁਣ?
ਮੈਂ ਸੰਗਤ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਾਗਰੂਕ ਹੋਵੋ, ਆਪਣੇ ਗੁਰੂ ਧਾਮ ਆਜ਼ਾਦ ਕਰਾਓ। ਦੇਖੋ ਅੱਜ ਹਾਲਾਤ ਇਹ ਹੋ ਗਏ ਕਿ ਆਪਣੇ ਸ਼ਹੀਦਾਂ ਦੇ ਇਨਸਾਫ ਵਾਸਤੇ ਜੇ ਕਿਤੇ ਅਸੀਂ ਯਾਤਰਾ ਦੇ ਰੂਪ ਵਿੱਚ ਨਗਰ ਕੀਰਤਨ ਕੱਢਣੇ ਹੋਣ ਤੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਹੀ ਨਹੀਂ ਮਿਲ ਰਹੇ ਤੇ ਸਾਡੇ ਤੋਂ ਦੂਰ ਕੀਤੇ ਜਾ ਰਹੇ ਆ।
ਹੂੰ
ਜੇ ਅੱਜ ਹਾਲਾਤ ਇਹ ਨੇ, ਆਉਣ ਵਾਲੀ ਪਨੀਰੀ ਵਾਸਤੇ ਕੀ ਹੋਊ, ਇਹ ਸਾਡੇ ਪੰਥ ਨੂੰ ਸੋਚਣਾ ਬਣਦਾ ਆ ਕਿ ਜਿੱਥੇ ਉਹਨਾਂ ਸ਼ਹੀਦਾਂ ਦੇ ਇਨਸਾਫ ਲੈਣੇ ਨੇ, ਉੱਥੇ ਆਉਣ ਵਾਲੀ ਪਨੀਰੀ ਨੂੰ ਸੁਰਖਰੂ ਕਰਨ ਲਈ ਸਾਨੂੰ ਇੱਕ ਚੰਗਾ ਨਿਜ਼ਾਮ ਦੇਣਾ ਹੋਊ।
ਹੂੰ ਹੂੰ ਬਿਲਕੁਲ। ਸੋ ਅੰਤ ਦਾ ਇਹੀ ਕਹਾਂਗੇ ਕਿ ਬਹੁਤ ਕੁਝ ਅਸੀਂ ਦੇਖਿਆ ਤੇ ਸਰੂਪ ਦੇਣ ਤੋਂ ਮਨਾ ਕੀਤਾ ਗਿਆ। ਆ ਜਾ ਬੇਟਾ, ਆ ਜਾ ਸਾਹਮਣੇ,
ਹਾਂ ਹਾਂ ਇਹਨੂੰ ਇਹਨੂੰ ਇਹ ਰੱਖਿਓ ਨਾ ਕਿਤੇ, ਹੈ ਨਾ, ਆਪਣੇ ਹੱਥ 'ਚ ਹੀ ਇਕੱਠਾ ਕਰਕੇ ਕੋਲੇ ਰੱਖ ਲਓ।
ਰੁਕ ਜਾ ਇੱਕ ਮਿੰਟ, ਬਿਲਕੁਲ ਫਰੰਟ ਤੇ ਚੱਲ ਜਾ ਬਸ। ਵਾਹਿਗੁਰੂ।
ਇੱਕ ਮਿੰਟ ਸਾਰੇ ਖੜ ਜਾਓ।
ਸੋ ਗੁਰੂ ਸਾਹਿਬ ਦਾ ਸਰੂਪ ਦੇਣ ਤੱਕ ਤੋਂ ਮਨਾ ਕਰ ਦਿੱਤਾ ਗਿਆ, ਪਾਲਕੀ ਵਾਸਤੇ ਮਨਾ, ਨੇੜੇ ਤੇੜੇ ਦੇ ਪਿੰਡਾਂ ਨੂੰ ਵੀ ਮਨਾ ਕਰ ਦਿੱਤਾ ਗਿਆ। ਤੇ ਹੁਣ ਮੈਂ ਸੰਗਤ ਨੂੰ ਬਸ ਮੱਥਾ ਟੇਕਣ ਤੋਂ ਪਹਿਲਾਂ ਇੱਕ ਬੇਨਤੀ ਕਰਾਂਗਾ ਵੀ ਹੁਣ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪ, ਮਤਲਬ ਸੰਗਤ ਦੀ ਇੱਕ ਆਪਣੀ ਪਾਲਕੀ ਹੋਵੇ ਤੇ ਸਾਨੂੰ ਇਹਨਾਂ ਦਾ, ਕਿਉਂਕਿ ਮਸੰਦਾਂ ਦਾ ਕੋਈ ਪਤਾ ਨਹੀਂ, ਅਸੀਂ ਹੁਣ ਇਹ ਇੱਕ ਯਾਤਰਾ ਨਹੀਂ ਕੱਢਣੀ, ਕੱਢਦੇ ਰਹਾਂਗੇ। ਬੇਨਤੀ ਮੈਂ ਸੰਗਤ ਨੂੰ ਕੀਤੀ, ਤੁਸੀਂ ਕੀ ਸਮਝਦੇ ਹੋ?
ਵਾਹਿਗੁਰੂ ਕਿਰਪਾ ਕਰੇ। ਜੇ ਅਸੀਂ ਇਹ ਕਹੀਏ ਕਿ ਸੰਗਤ ਜੀ ਵੈਸੇ ਤਾਂ ਅਸੀਂ ਤੁਹਾਡੇ ਸਾਹਮਣੇ ਖੜੇ ਆ ਤੇ ਤੁਹਾਡੇ ਕਰਕੇ ਖੜੇ ਆ, ਕੀਰਤਨ ਕਰਦੇ ਆ ਤੇ ਤੁਹਾਡੇ ਕਰਕੇ ਕਰਦੇ ਆ, ਕਿਉਂਕਿ ਇਹਨਾਂ ਨੇ ਤੇ ਕੋਈ ਕਸਰ ਛੱਡੀ ਨਹੀਂ ਕਿ ਸਾਨੂੰ ਕਿਸੇ ਪਾਸਿਓਂ। ਇਹਨਾਂ ਦਾ ਇਹ ਕੰਮ ਹੁੰਦਾ ਕਿ ਬੰਦੇ ਜਿਹੜੇ ਪੰਥ, ਗ੍ਰੰਥ, ਪੰਜਾਬ, ਮਾਨਵਤਾ, ਮਨੁੱਖੀ ਅਧਿਕਾਰਾਂ ਦੀ ਗੱਲ ਕਰਨ, ਉਹਨਾਂ ਨੂੰ ਇੰਨਾ ਕੁ ਜਲੀਲ ਕਰੋ, ਸ਼ਾਮ ਦਾਮ ਦੰਡ ਭੇਦ ਵਾਲੇ ਤਰੀਕੇ ਵਰਤੋ ਤਾਂ ਕਿ ਜਾਂ ਤੇ ਉਹ ਮੈਦਾਨ ਛੱਡ ਜਾਣ, ਜਾਂ ਇਹਨਾਂ ਦੀ ਈਨ ਕਬੂਲ ਲੈਣ, ਜਾਂ ਉਹ ਆਤਮ ਹੱਤਿਆ ਕਰ ਲੈਣ ਤੇ ਜਾਂ ਉਹ ਘਰੇ ਜਾ ਕੇ ਆਪਣੇ ਬੈਠ ਜਾਣ।
ਹੂੰ
ਤੇ ਜਦੋਂ ਸਾਰੀਆਂ ਗੱਲਾਂ ਇਹਨਾਂ ਦੀਆਂ ਚੱਲਣ ਤੋਂ ਬਾਅਦ ਵੀ ਉਹ ਬੰਦੇ ਨਾ ਬੈਠਣ ਤੇ ਫਿਰ ਇਸ ਤਰ੍ਹਾਂ ਦੀਆਂ ਹਰਕਤਾਂ ਚ ਉਤਰਦੇ ਨੇ ਜੋ ਹੁਣ ਇਹਨਾਂ ਨੇ ਸ਼ੁਰੂ ਕੀਤੀਆਂ ਨੇ। ਤੇ ਅਸੀਂ ਤੁਹਾਡੇ ਕਰਕੇ ਹੀ ਹਾਂ, ਪਰ ਇਹ ਮਤਾਂ ਸੋਚਿਓ ਕਿ ਅਸੀਂ ਤੁਹਾਡੇ ਤੋਂ ਪੈਸੇ ਮੰਗਣ ਲੱਗੇ ਆ ਕਿ ਸ਼ਾਇਦ ਅਸੀਂ ਪਾਲਕੀ ਸਾਹਿਬ ਬਣਾਉਣੀ ਆ ਤੇ ਤੁਸੀਂ ਸਾਨੂੰ ਪੈਸੇ ਦਿਓ ਵੀ ਅਸੀਂ ਉਗਰਾਹੀ ਕਰਨੀ।
ਉਹ ਗੱਲ ਨਹੀਂ ਆ। ਪਰ ਅਸੀਂ ਜ਼ਰੂਰ ਪਾਲਕੀ ਸਾਹਿਬ ਵੀ ਬਣਾਵਾਂਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਉਹ ਵੀ ਜਿਹੜੇ ਵੀਰ ਸਾਨੂੰ ਦੇ ਸਕਦੇ ਨੇ ਮਹਾਰਾਜ ਜੀ ਦਾ ਸਰੂਪ ਜ਼ਰੂਰ ਦੇਣ, ਕਿਉਂ ਇਹਨਾਂ ਕੋਲ ਤੇ ਸਾਨੂੰ ਕੋਈ ਆਸ ਨਹੀਂ ਹੈ। ਚੋਰੀ ਤਾਂ ਵੇਚ ਸਕਦੇ ਨੇ, ਸਾਨੂੰ ਨਹੀਂ ਦੇਣਗੇ।
ਬਿਲਕੁਲ ਸਾਨੂੰ ਨਹੀਂ ਦੇਣਗੇ। ਤੇ ਓਬਵੀਅਸਲੀ ਵੀ ਸੰਗਤਾਂ ਜਿਹੜੀਆਂ ਦੇਸ਼ ਵਿਦੇਸ਼ ਦੀਆਂ ਬਹੁਤ ਸੇਵਾਵਾਂ ਉੱਥੇ ਕਰਦੇ ਨੇ, ਸੋਨੇ ਦੇ ਅਸੀਂ ਲੈਂਪ ਚੜਾਉਂਦੇ ਆ, ਸੋਨੇ ਦੇ ਛੱਤਰ ਚੜਾਉਂਦੇ ਆ, ਕਲਸ਼ ਚੜਾਉਂਦੇ ਆ। ਤੇ ਹੁਣ ਅਸੀਂ ਵੀ ਦੇਖਦੇ ਹਾਂ ਪੰਥ ਵਾਸਤੇ, ਕੌਮ ਵਾਸਤੇ ਤੁਰੇ ਆ, ਸਾਨੂੰ ਕੁਛ ਨਹੀਂ ਚਾਹੀਦਾ। ਸੇਵਾਵਾਂ ਬਹੁਤ ਕਰਦੇ ਹੋ ਨਾ ਬਾਹਰ ਐਨ ਆਰ I ਜਿਹਨੇ ਬੈਠੇ ਹੋ, ਮਿਲ ਕੇ ਆਪ ਪਾਲਕੀ ਤਿਆਰ ਕਰਕੇ ਫਿਰ ਦਿਓ ਕੌਮ ਨੂੰ ਜੇ ਦੇਣੀ ਹੈ ਤਾਂ। ਸਾਨੂੰ ਇਹ ਨਾ ਕਿਹੋ ਵੀ ਤੁਹਾਡੇ ਅਕਾਊਂਟ 'ਚ ਕਿੰਨੇ ਪਾਈਏ, ਉਹਨਾਂ ਨੂੰ ਕਿੰਨੇ ਪਾਈਏ, ਸਾਨੂੰ ਨਹੀਂ ਚਾਹੀਦੇ। ਆਪ ਜ਼ਿੰਮੇਵਾਰੀ ਲਓ, ਪ੍ਰਕਾਸ਼ ਕਰਵਾਓ ਗੁਰੂ ਸਾਹਿਬ ਦਾ ਤੇ ਫਿਰ ਪਾਲਕੀ ਲੈ ਕੇ ਆਓ, ਸਿਰ ਮੱਥੇ ਪ੍ਰਵਾਨ ਕਰਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਦਾ ਮਾਦਾ ਰੱਖਿਆ ਕਰੋ। ਜਥੇਦਾਰ ਦਾ ਇਨਸਾਫ ਲੈਣਾ, ਇਸ ਕਰਕੇ ਸਿਰ ਜੋੜ ਲਓ। ਜੇਕਰ ਆਪਣੇ ਘਰਾਂ 'ਚ ਬੈਠੇ ਹੋਏ ਤੁਸੀਂ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨੀ ਹੈ ਤਾਂ ਫਿਰ ਕੋਈ ਗੱਲ ਨਹੀਂ। ਇੱਕ ਤੋਂ ਕਾਫਲਾ ਸ਼ੁਰੂ ਹੋਇਆ ਸੀ, ਦੋ ਬਣਿਆ, ਦੋ ਤੋਂ ਸੌ ਬਣਿਆ, ਸੌ ਤੋਂ ਹਜ਼ਾਰ ਵੀ ਹੋ ਜਾਣਗੇ। ਪਰ ਜਿਹੜੇ ਅੱਜ ਵੀ ਮਸੰਦ ਬੈਠੇ ਹੋਏ ਨੇ ਆਪਣੇ ਘਰਾਂ 'ਚ, ਚਾਹੇ ਚਾਹੇ ਗੁਰੂ ਘਰਾਂ 'ਚ ਬੈਠੇ, ਚਾਹੇ ਬਾਦਲਾਂ ਦੇ ਦਰਾਂ 'ਚ ਬੈਠੇ ਆ, ਸੋਧੇ ਤੁਹਾਨੂੰ ਲੱਗਣੇ ਆ, ਕੜਾਹੇ ਤੁਹਾਡੇ ਵਾਸਤੇ ਚੜ੍ਹਦੇ ਆ, ਉਹ ਚੜ੍ਹਦੇ ਕਿਹੜੇ ਤਰੀਕੇ ਆਉਣ ਵਾਲਾ ਸਮਾਂ ਦੱਸੇਗਾ। ਸੋ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।